ਮੋਹਾਲੀ ਦੇ ਫੇਸ 11 ਵਿੱਚ ਸਥਿਤ BESTECH MAAL ਵਿੱਚ ਚੱਲਦੇ ਸਕਲ ਨਾਮ ਦੇ ਕਲੱਬ ਵਿੱਚ ਗੋਲੀਆਂ ਚੱਲੀਆਂ ਤੇ ਰਾਜਸਥਾਨ ਤੋਂ ਆਏ ਇੱਕ ਨੌਜਵਾਨ ਨੂੰ ਗੋਲੀ ਲੱਗ ਗਈ। ਫਿਰ ਕੀ ਸੀ, ਵੇਖਦੇ ਵੇਖਦੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਵਾਰਦਾਤ ਤਕਰੀਬਨ ਰਾਤੀ 2 ਵਜੇ ਦੀ ਦੱਸੀ ਜਾ ਰਹੀ ਹੈ। ਦਰਅਸਲ ਕਿਸੇ ਗੱਲ ਨੂੰ ਲੈ ਕੇ ਕਲੱਬ ਵਿੱਚ ਕੁਝ ਨੌਜਵਾਨਾਂ ਵਿੱਚ ਬਹਿਸਬਾਜ਼ੀ ਸ਼ੁਰੂ ਹੋ ਗਈ ਤੇ ਬਹਿਸ ਕਰਦੇ ਕਰਦੇ ਇਹ ਲੋਕੀ ਕਲੱਬ ਦੇ ਬਾਹਰ ਆ ਗਏ। ਉਸ ਤੋਂ ਬਾਅਦ ਗੰਗਾ ਨਗਰ ਤੋਂ ਆਏ ਇੱਕ ਨੌਜਵਾਨ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਸੋਹਾਣਾ ਦੇ ਨਿੱਜੀ ਹਸਪਤਾਲ ਵਿੱਚ ਉਸ ਨੂੰ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਆਪਰੇਸ਼ਨ ਹੋਇਆ ਹੈ। ਬਹਰਹਾਲ ਫੇਸ 11 ਦੀ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬੇਸਿਕਲੀ ਜਿਹੜਾ ਸਕਲ ਨਾਮ ਦਾ ਇੱਕ BESTECH ਦੇ ਵਿੱਚ ਕਲੱਬ ਚੱਲਦਾ ਹੈ, ਜਿਹਦੇ 'ਚ ਰਾਤ 1 ਵਜੇ ਦੀ ਘਟਨਾ ਹੈ, ਜਿਹਦੇ ਵਿੱਚ ਸਿਧਾਰਥ ਡੇਲੂ ਦੀ ਅਦਿੱਤਿਆ, ਜਿਹੜਾ ਕਿ ਅਦਿੱਤਿਆ ਸਕਲ ਦਾ ਮਾਲਕ ਹੈ, ਉਹਦੇ ਨਾਲ ਇਹਦਾ ਉੱਥੇ ਕਿਸੇ ਮੋਢੇ ਵੱਜਣ ਨਾਲ ਜਾਂ ਕਿਸੇ ਕਾਰਨ ਨਾਲ ਬਹਿਸ, ਇਹਨਾਂ ਦੀ ਆਪਸ 'ਚ ਬਹਿਸ ਹੋਈ ਆ, ਉੱਥੇ ਗਨ ਸ਼ਾਟ ਫਾਇਰ ਹੋਇਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਕਿੰਨੇ ਕਿੰਨੇ ਲੋਕਾਂ ਨੂੰ ਗੋਲੀ ਲੱਗੀ, ਉਹ ਠੀਕ ਹੈ, ਸਟੇਬਲ ਹੈ?
ਹਾਂ, ਇੱਕੋ ਹੀ ਬੰਦੇ ਨੂੰ ਗੋਲੀ ਲੱਗੀ ਹੈ ਅਤੇ ਜਿਹੜਾ ਸਿਧਾਰਥ ਦੇਲੂ ਹੈ, ਤੇ ਫਿਲਹਾਲ ਮਾਰਨਿੰਗ 'ਚ ਮੈਂ ਉੱਥੇ ਜਾ ਕੇ ਵੀ ਵੇਖ ਕੇ ਆਇਆ, ਉਹਦੇ ਡਾਕਟਰਸ ਨਾਲ ਗੱਲ ਹੋਈ ਸੀ ਵੀ ਉਹ ਅਜੇ ਸਟੇਬਲ ਹੈ।
ਸਰ ਕਾਰ
ਪਰਚਾ ਦਰਜ ਹੋ ਗਿਆ ਜੀ?
ਹਾਂਜੀ, FIR ਦਰਜ ਹੋ ਗਈ ਹੈ। FIR number 80 ਹੈ, ਡੇਟਡ 19/6/25, ਅੰਡਰ ਸੈਕਸ਼ਨ 115, 109, 351, 126 ਦੀ 2, 190, 191 BNS ਤੇ 25, 27, 54, 59 ਆਰਮਜ਼।
ਸਰ, ਲੜਾਈ ਦਾ ਕਾਰਨ ਕੀ ਹੈ? ਸਰ, ਲੜਾਈ ਦਾ ਕਾਰਨ ਕੀ ਸੀ?
ਇਹਦੇ ਵਿੱਚ ਇਹ ਅਜੇ ਜਦੋਂ ਅਸੀਂ ਇਹਦੇ ਵਿੱਚ, ਕਿਉਂਕਿ ਇੰਜਰਡ ਵੀ ਉੱਥੇ ਹੈ, ਐਗਜ਼ੈਕਟ ਕਾਰਨ ਤੁਹਾਨੂੰ ਅਸੀਂ ਜਦੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋਊਗੀ ਉਹਦੇ 'ਚ ਤੁਹਾਨੂੰ ਦੱਸ ਦਿਆਂਗੇ।
ਸਰ, ਇਹ ਸਿਧਾਰਥ ਕਿੱਥੇ ਦਾ ਰਹਿਣ ਵਾਲਾ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ?
ਸਰ, ਕਿੰਨੇ ਵਜੇ ਦੀ?
ਸਿਧਾਰਥ ਜਿਹੜਾ ਗੰਗਾ ਨਗਰ ਦਾ ਰਹਿਣ ਵਾਲਾ ਹੈ ਤੇ ਇਹ ਕਲੱਬ 'ਚ ਆਏ ਹੋਏ ਸੀਗੇ।
ਸਰ, ਪਿਸਟਲ ਲਾਇਸੈਂਸੀ ਹੈ ਜੀ?
ਫਿਲਹਾਲ ਅਸੀਂ 25, 27, 54, 59 ਤੇ ਮੁਕੱਦਮਾ ਦਰਜ ਕੀਤਾ ਹੈ। ਇਹਦੀ ਵੈਰੀਫਿਕੇਸ਼ਨ ਕਰਕੇ ਤੁਹਾਨੂੰ ਵੱਖਰੇ ਤੌਰ 'ਤੇ ਜਦੋਂ ਮੁਲਜ਼ਮ ਛੇਤੀ ਅਸੀਂ ਕਾਬੂ ਕਰ ਲਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਤੁਹਾਨੂੰ ਵੱਖਰੀ ਪ੍ਰੈਸ ਕਾਨਫਰੰਸ ਰਾਹੀਂ ਦੱਸ।
ਸਰ, ਇਹ ਕਿੰਨੇ ਵਜੇ ਤੱਕ ਕਲੱਬ ਓਪਨ ਦੀ ਪਰਮਿਸ਼ਨ ਹੈਗੀ ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਬੇਸਿਕਲੀ ਦੋ ਤਰ੍ਹਾਂ ਦੀ ਇਹਨਾਂ ਦੀ ਉਹ ਹੁੰਦੀ ਹੈ ਪਰਮਿਸ਼ਨ। ਇੱਕ ਹੁੰਦੀ ਹੈ 1 ਵਜੇ ਤੱਕ, ਇੱਕ ਜਿਨ੍ਹਾਂ ਨੇ ਐਕਸਟਰਾ ਪੇ ਕਰਕੇ, ਜਿੱਦਾਂ ਇਹਨਾਂ ਨੇ ਐਕਸਟਰਾ ਪੇ ਕਰਕੇ 3 ਵਜੇ ਤੱਕ ਦੀ ਪਰਮਿਸ਼ਨ ਲਈ ਹੋਈ।